ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹਿਨਸ਼ਾਹ ਹਿੰਦ ਬਹਾਦਰ ਸ਼ਾਹ ਨੇ ਆਪਣੀਆਂ ਫੌਜਾਂ ਦੀ ਮਦਦ ਨਾਲ ਭਰਾ ਕਾਮ ਬਖਸ਼ ਦੀ ਬਗਾਵਤ ਕੁਚਲ ਦਿੱਤੀ। ਦੱਖਣ ਵਿੱਚ ਫਿਰ ਆਪਣਾ ਦਬਦਬਾ ਕਾਇਮ ਕਰਕੇ ਹੁਣ ਬਹਾਦਰ ਸ਼ਾਹ ਦਿੱਲੀ ਵੱਲ ਪਰਤਣ ਦੀ ਸੋਚਣ ਲੱਗਾ। ਦਿੱਲੀ ਤੋਂ ਦੂਰ ਹੋਇਆਂ ਲੰਮਾ ਅਰਸਾ ਹੋ ਗਿਆ ਸੀ। ਕਾਮ ਬਖਸ਼ ਦੀ ਬਗਾਵਤ ਦਬਾਉਣ ਤੋਂ ਬਾਅਦ ਹੀ ਉਸਨੇ ਸੋਚਿਆ ਸੀ, ਹੁਣ ਸ਼ਾਹੀ ਸੈਨਾ ਦਾ ਲਹੂ ਗਰਮ ਹੈ, ਮਰਾਠਿਆਂ ਨੂੰ ਵੀ ਸਬਕ ਸਿਖਾ ਦਿੱਤਾ ਜਾਏ। ਪਰ ਪੰਜਾਬ ਵੱਲੋਂ ਲਗਾਤਾਰ ਨਾਖੁਸ਼ਗਵਾਰ ਖ਼ਬਰਾਂ ਮਿਲ ਰਹੀਆਂ ਸਨ, ਨਹੀਂ ਤਾਂ ਉਸਨੇ ਇਹ ਵੀ ਸੋਚਿਆ ਸੀ, ਦਿੱਲੀ ਵਾਪਸ ਮੁੜਦਿਆਂ ਰਾਜਪੂਤਾਨੇ ਦੇ ਗੁੱਸੇਖੋਰ ਅਤੇ ਜ਼ਿੱਦੀ ਰਾਜੇ ਜੈ ਸਿੰਘ ਅਤੇ ਜਸਵੰਤ ਸਿੰਘ ਨੂੰ ਵੀ ਸ਼ਾਹੀ ਸੈਨਾ ਦੀ ਤਾਕਤ ਦਿਖਾ ਦਿੱਤੀ ਜਾਏ। ਦਿੱਲੀ ਵੱਲ ਵਾਪਸੀ ਦੇ ਇੱਕ ਪੜਾਅ ਉੱਪਰ ਆਪਣੇ ਸ਼ਾਹੀ ਖ਼ੈਮੇ ਅੰਦਰ ਸਖ਼ਤ ਪਹਿਰੇ ਵਿੱਚ ਘਿਰਿਆ ਸ਼ਹਿਨਸ਼ਾਹ ਬੜੀ ਪਰੇਸ਼ਾਨੀ ਵਿੱਚ ਹੁਣ ਤੱਕ ਦੀਆਂ ਖ਼ਬਰਾਂ ਨਿਰਖ-ਪਰਖ ਰਿਹਾ ਸੀ, ਪਰ ਹਰ ਖ਼ਬਰ ਉਸ ਦੀ ਚਿੰਤਾ ਵਿੱਚ ਵਾਧਾ ਕਰ ਰਹੀ ਸੀ। ਸਰਹਿੰਦ ਦੇ ਆਸ-ਪਾਸ ਅਤੇ ਪੰਜਾਬ ਪ੍ਰਾਂਤ ਵਿੱਚ ਭਾਰੀ ਗੜਬੜ ਹੋਣ ਲੱਗੀ। ਨਾਨਕ ਨਾਮ ਲੇਵਾ ਹਰ ਰੋਜ਼ ਹਮਲੇ ਕਰਨ ਲੱਗੇ ਹਨ। ਕਸਬੇ ਔਰ ਪਰਗਨੇ ਉਜੜੇ ਜਾ ਰਹੇ ਹਨ। ਨਵਾਬਾਂ ਔਰ ਸੈਯਦਾਂ ਦੀ ਹਵੇਲੀਆਂ, ਗੜ੍ਹੀਆਂ ਸਿੱਖਾਂ ਨੇ ਸਭ ਸਾੜ ਦਿੱਤੀਆਂ ਹਨ। ਸਮਾਣਾ, ਸਢੌਰਾ, ਬੂੜੀਆਂ, ਬਨੂੜ, ਸੋਨੀਪਤ ਸਭ ਨਾਨਕ ਪੂਜਾਂ ਦੇ ਕਬਜ਼ੇ ਹੇਠ ਹਨ। ਬੇਸ਼ੁਮਾਰ ਮੁਸਲਮਾਨ ਮਾਰੇ ਗਏ ਹਨ, ਹਰ ਰੋਜ਼ ਮਾਰੇ ਜਾ ਰਹੇ ਹਨ। ਇਹ ਸਭ ਨਾਨਕ ਪੂਜਾਂ ਦੇ ਕਾਫ਼ਰ ਗੁਰੂ ਵੱਲੋਂ ਕੀਤਾ ਜਾ ਰਿਹਾ ਹੈ। ਸੱਠ-ਸੱਤਰ ਹਜ਼ਾਰ ਨਾਨਕ ਪੂਜ ਬਾਗੀ ਗੁਰੂ ਦੀ ਕਮਾਨ ਹੇਠ ਇਕੱਠੇ ਹੋ ਗਏ ਹਨ। ਲੁਟੇਰੇ, ਡਾਕੂ, ਕੰਮੀ-ਕਮੀਣ ਸਭ ਇਹਨਾਂ ਦੇ ਨਾਲ ਹਨ। ਮੁਸਲਮਾਨ ਇਲਾਕਿਆਂ ਵਿੱਚ ਪੂਰੀ ਦਹਿਸ਼ਤ ਹੈ। ਪੱਕੀ ਖ਼ਬਰ ਹੈ, ਮਾਝੇ ਔਰ ਦੁਆਬੇ ਵੱਲੋਂ ਬੇਸ਼ੁਮਾਰ ਨਾਨਕ ਪੂਜ ਸਤਲੁਜ ਪਾਰ ਕਰਕੇ ਗੁਰੂ ਦੇ ਬੰਦੇ ਨਾਲ ਜਾ ਮਿਲਣ ਦੀ ਤਾਕ ਵਿੱਚ ਹਨ। ਸਰਹਿੰਦ ਪੂਰੀ ਖ਼ਤਰੇ ਵਿੱਚ ਹੈ। ਇਹ ਖ਼ਬਰਾਂ ਸੁਣ ਕੇ, ਪੜ੍ਹ ਕੇ ਬਾਦਸ਼ਾਹ ਬੇਚੈਨ ਹੋ ਗਿਆ। ਦੱਖਣ ਵਿੱਚ ਹੋਈ ਜਿੱਤ ਦੀ ਖੁਸ਼ੀ ਕਾਫ਼ੂਰ ਹੋ ਗਈ। ਸੋਚਿਆ, ਗੁਰੂ ਨੂੰ ਤਾਂ ਵਜ਼ੀਰ ਖਾਨ ਨੇ ਪੰਜਾਬ ਵਿੱਚੋਂ ਖਦੇੜ ਦਿੱਤਾ ਸੀ, ਇਸ ਵਕਤ ਉਸ ਨੂੰ ਨਾਂਦੇੜ ਦੇ ਇਲਾਕੇ ਵਿੱਚ ਹੋਣਾ ਚਾਹੀਦਾ, ਫਿਰ ਪੰਜਾਬ ਵੱਲ ਕੌਣ ਹੋਇਆ? ਕਦੇ ਸੂਹੀਏ ਬਾਗੀ ਗੁਰੂ ਆਖਦੇ ਨੇ, ਕਦੇ ਗੁਰੂ ਦਾ ਬੰਦਾ। ਕੌਣ ਹੋਇਆ ਇਹ ਗੁਰੂ ਦਾ ਬੰਦਾ? ਗੁਰੂ ਖੁਦ ਤਾਂ ਨਹੀਂ ਪੰਜਾਬ ਚਲਿਆ ਗਿਆ? ਇਹ ਸਿੱਖ ਤਾਂ ਸਾਰੇ ਤਿੱਤਰ-ਬਿੱਤਰ ਕਰ ਦਿੱਤੇ ਸਨ। ਨਾ ਇਹਨਾਂ ਦਾ ਕੋਈ ਘਰ-ਘਾਟ ਸੀ, ਨਾ ਥਾਂ ਟਿਕਾਣਾ, ਨਾ ਕੋਈ ਕਿਲ੍ਹਾ ਤੇ ਨਾ ਹੀ ਗੜ੍ਹੀ। ਦਰ-ਦਰ ਭਟਕਣ ਵਾਲੇ, ਘੋੜਿਆਂ ਦੀਆਂ ਪਿੱਠਾਂ ਉੱਪਰ ਸੌਣ ਵਾਲੇ ਇਹ ਮੁਗ਼ਲ ਸਲਤਨਤ ਲਈ ਇੰਨੇ ਖ਼ਤਰਨਾਕ ਹੋ ਜਾਣਗੇ, ਇਹ ਤਾਂ ਕਦੀ ਸੋਚਿਆ ਹੀ ਨਹੀਂ ਸੀ। ਉਸਨੇ ਸੈਨਾਪਤੀਆਂ ਨੂੰ ਅਤੇ ਫਰਮਾਨ ਨਵੀਸਾਂ ਨੂੰ ਫੌਰਨ ਹਾਜ਼ਰ ਹੋਣ ਦਾ ਹੁਕਮ ਜਾਰੀ ਕੀਤਾ।
ਸੈਨਾਪਤੀਆਂ ਨੂੰ ਸਿੱਖਾਂ ਪ੍ਰਤੀ ਸਖ਼ਤ ਰੁਖ਼ ਅਤੇ ਨਿਰਦਈ ਢੰਗ ਨਾਲ ਪੇਸ਼ ਆਉਣ ਲਈ ਕਹਿੰਦਿਆਂ ਸ਼ਹਿਨਸ਼ਾਹ ਨੇ ਫਰਮਾਨ ਨਵੀਸਾਂ ਨੂੰ ਹੁਕਮ ਲਿਖਵਾਏ। ਐਮਨਾਬਾਦ ਦਾ ਫੌਜਕਾਰ ਫੌਰਨ ਲਾਹੌਰ ਦੇ ਦੀਵਾਨ ਰੁਸਤਮ ਖਾਨ ਨਾਲ ਰਾਬਤਾ ਬਣਾਏ ਔਰ ਸਿੱਖਾਂ ਨੂੰ ਹਿਰਾਸਤ ਦੇ ਵਿੱਚ ਲਏ। ਸਰਹਿੰਦ ਦਾ ਸੂਬੇਦਾਰ ਵਜ਼ੀਰ ਖਾਨ ਮਲੇਰਕੋਟਲਾ ਦੇ ਹਾਕਮ ਨੂੰ ਫੌਰਨ ਸਤਲੁਜ ਦੇ ਪਾਰ ਬੈਠੇ ਸਿੱਖਾਂ ਉੱਪਰ ਹਮਲਾ ਕਰਨ ਲਈ ਕਹੇ। ਹਰ ਹਾਲ ਵਿੱਚ ਸਿੱਖਾਂ ਨੂੰ ਸਤਲੁਜ ਦੇ ਪਾਰ ਹੀ ਡੱਕਿਆ ਜਾਏ। ਅਵਧ ਦਾ ਸੂਬੇਦਾਰ ਔਰ ਮੁਰਾਦਾਬਾਦ ਦਾ ਫੌਜਦਾਰ ਮੁਹੰਮਦ ਅਮੀਨ ਖਾਨ ਚੀਨ ਬਹਾਦਰ ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਨ ਔਰ ਮਲੇਰਕੋਟਲਾ ਦੇ ਨਵਾਬ ਦੀ ਮਦਦ ਲਈ ਤਿਆਰ ਰਹਿਣ। ਪਤਾ ਲਗਾਇਆ ਜਾਏ ਇਹ ਬੰਦਾ ਸਿੰਘ ਜਾਂ ਗੁਰੂ ਦਾ ਬੰਦਾ ਕੌਣ ਹੈ, ਇਸ ਨੂੰ ਫੌਰਨ ਗ੍ਰਿਫਤਾਰ ਕਰਕੇ ਦਿੱਲੀ ਸ਼ਾਹੀ ਦਰਬਾਰ ਵਿੱਚ ਪੇਸ਼ ਕੀਤਾ ਜਾਏ। ਗੜਵਾਲ ਔਰ ਨਾਹਣ ਦੇ ਰਾਜਿਆਂ ਨੂੰ ਹੁਕਮ ਦਿੱਤਾ ਜਾਂਦਾ ਹੈ, ਉਹ ਸਿੱਖਾਂ ਦੀਆਂ ਹਰਕਤਾਂ ਉੱਪਰ ਨਿਗਰਾਨੀ ਰੱਖਣ, ਇਹਨਾਂ ਦੀ ਕੋਈ ਇਮਦਾਦ ਨਾ ਕੀਤੀ ਜਾਏ। ਕੋਈ ਰਾਜਾ ਆਪਣੀ ਰਿਆਸਤ ਵਿੱਚ ਇਹਨਾਂ ਨੂੰ ਪਨਾਹ ਨਾ ਦੇਵੇ। ਸ਼ਾਹੀ ਫਰਮਾਨ ਲਿਖਵਾ ਕੇ ਇਹਨਾਂ ਦੀਆਂ ਨਕਲਾਂ ਤਿਆਰ ਕਰਕੇ ਸ਼ਹਿਨਸ਼ਾਹ ਨੇ ਨੇਜੇ ਬਰਦਾਰਾਂ ਨੂੰ ਫੌਰਨ ਰਵਾਨਾ ਹੋਣ ਦਾ ਹੁਕਮ ਦਿੱਤਾ। ਸ਼ਹਿਨਸ਼ਾਹ ਦੀ ਛਟਪਟਾਹਟ ਅਤੇ ਜਲਦਬਾਜ਼ੀ ਤੋਂ ਹੈਰਾਨ ਹੁੰਦਾ ਵਜ਼ੀਰ ਮੁਨੀਅਮ ਖਾਨ ਬੋਲਿਆ, "ਹਜ਼ੂਰ, ਬਿਨਾਂ ਵਜ੍ਹਾ ਆਪ ਇੰਨੇ ਫਿਕਰਮੰਦ ਹੋ। ਸਿੱਖ ਇੰਨੇ ਜੋਗੇ ਕਿੱਥੇ ਹਨ? ਸਭਨਾਂ ਨੂੰ ਖ਼ਬਰਦਾਰ ਅਤੇ ਤਿਆਰ ਰਹਿਣ ਲਈ ਫਰਮਾਨ ਜਾਰੀ ਕਰਨ ਦੀ ਕੀ ਲੋੜ ਹੈ? ਸਿੱਖਾਂ ਨੂੰ ਆਪਣੀ ਔਕਾਤ ਦਿਖਾਉਣ ਲਈ ਸ਼ਾਹੀ ਸੈਨਾ ਦੀਆਂ ਦੋ-ਤਿੰਨ ਟੁਕੜੀਆਂ ਹੀ ਕਾਫ਼ੀ ਨੇ। ਤੈਨੂੰ ਸਿੱਖਾਂ ਬਾਰੇ ਬਹੁਤੀ ਵਾਕਫ਼ੀਅਤ ਨਹੀਂ ਮੁਨੀਅਮ ਖਾਨ, ਤੂੰ ਸਿੱਖਾਂ ਦੀ ਤਾਸੀਰ ਨੂੰ ਨਹੀਂ ਜਾਣਦਾ। ਇਹ ਤਾਂ..." "ਖਿਮਾ ਕਰਨਾ ਹਜ਼ੂਰ, ਮੈਂ ਸਿੱਖਾਂ ਦੀ ਤਾਸੀਰ ਨੂੰ ਸਮਝਦਾ ਹਾਂ, ਜਾਣਦਾ ਵੀ ਹਾਂ। ਬਹੁਤੇ ਤਾਂ ਇਹਨਾਂ ਵਿੱਚ ਡਾਕੂ ਲੁਟੇਰੇ ਨੇ। ਹੋਰ ਵੀ ਹੋਣਗੇ ਜਿਹੜੇ ਭੁੱਖੇ ਮਰਦੇ ਸਿੱਖਾਂ ਦੇ ਭੇਸ ਵਿੱਚ ਇਹਨਾਂ ਨਾਲ ਰਲੇ ਫਿਰਦੇ ਨੇ।" ਮੁਨੀਅਮ ਖਾਨ ਨੇ ਘ੍ਰਿਣਾ ਨਾਲ ਕਿਹਾ। "ਮੁਨੀਅਮ ਖਾਨ, ਅਗਰ ਤੇਰੀ ਗੱਲ ਸਹੀ ਹੈ ਤਾਂ ਹੋਰ ਵੀ ਚਿੰਤਾ ਵਾਲੀ ਗੱਲ ਹੈ। ਮੈਂ ਹਜ਼ੂਰ ਦੀ ਗੱਲ ਦਾ ਮਤਲਬ ਨਹੀਂ ਸਮਝਿਆ। ਅਗਰ ਚੋਰ, ਲੁਟੇਰੇ, ਡਾਕੂ ਜਾਂ ਭੁੱਖੇ ਮਰਦੇ ਲੋਕਾਂ ਨੇ ਸੋਨੀਪਤ, ਸਮਾਣਾ, ਸਾਢੌਰਾ, ਬਨੂੜ ਨੇਸਤੋਨਾਬੂਦ ਕਰ ਦਿੱਤਾ ਹੈ ਤਾਂ ਜਦ ਇਹਨਾਂ ਨਾਲ ਸਿੱਖ ਆ ਮਿਲੇ, ਉਹਨਾਂ ਦੇ ਇਰਾਦੇ ਵੱਡੇ ਜਾਪਦੇ ਨੇ ਮੁਨੀਅਮ ਖਾਨ।" ਸ਼ਹਿਨਸ਼ਾਹ ਦੇ ਫਿਕਰ ਨੇ ਮੁਨੀਅਮ ਖਾਨ ਨੂੰ ਸੋਚੀਂ ਪਾ ਦਿੱਤਾ। ਕੁਝ ਦੇਰ ਬਾਅਦ ਬੋਲਿਆ, "ਹਜ਼ੂਰ, ਆਪ ਦੇ ਤਾਅਲੁਕਾਤ ਸਿੱਖਾਂ ਦੇ ਗੁਰੂ ਨਾਲ..." "ਹਾਂ, ਤੂੰ ਕਹਿ ਸਕਦੈਂ, ਗੁਰੂ ਨਾਲ ਸਾਡੇ ਤਾਅਲੁਕਾਤ ਅੱਛੇ ਸਨ, ਪਰ ਇਹ ਗੁਰੂ ਦਾ ਬੰਦਾ ਕੌਣ ਹੈ? ਮੁਗ਼ਲ ਸਲਤਨਤ ਨੂੰ ਇਹ ਅੱਖਾਂ ਵਿਖਾਉਣ ਲੱਗਾ ਹੈ। ਇਸ ਨੂੰ ਦੱਸਣਾ ਪਏਗਾ ਮੁਗ਼ਲ ਸਲਤਨਤ ਵਿੱਚ ਬਗਾਵਤਾਂ ਨੂੰ ਕੁਚਲਣ ਦਾ ਦਮ-ਖ਼ਮ ਹੈ। ਇਸੇ ਲਈ ਸਿੱਖਾਂ ਨੂੰ ਹਰ ਤਰਫ਼ੋਂ ਘੇਰਨਾ ਪਏਗਾ। ਜਹਾਂਪਨਾਹ, ਆਪ ਸਹੀ ਫਰਮਾਉਂਦੇ ਹੋ। ਵੈਰੀ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਏ, ਮੁਨੀਅਮ ਖਾਨ ਨੇ ਬਾਦਸ਼ਾਹ ਦੀ ਰਜ਼ਾ ਵਿੱਚ ਰਾਜ਼ੀ ਹੁੰਦਿਆਂ ਕਿਹਾ। ਪਰ ਮੈਂ ਸੋਚ ਰਿਹਾ ਹਾਂ ਹਜ਼ੂਰ, ਸਿੱਖਾਂ ਹੁੱਲੜਬਾਜ਼ਾਂ ਨੂੰ ਨੱਥ ਪਾਉਣ ਲਈ ਸਰਹਿੰਦ ਦਾ ਸੂਬੇਦਾਰ ਹੀ ਕਾਫ਼ੀ ਹੈ। ਇਹ ਸਹੀ ਨਹੀਂ ਹੈ ਮੁਨੀਅਮ ਖਾਨ। ਸੂਬੇਦਾਰ ਨੇ ਆਪਣਾ ਫ਼ਰਜ਼ ਨਹੀਂ ਨਿਭਾਇਆ। ਉਸ ਦੇ ਰਹਿੰਦਿਆਂ ਭਾਰੀ ਸੈਨਾ ਦੇ ਹੁੰਦਿਆਂ ਸਿੱਖਾਂ ਨੇ ਸਰਹਿੰਦ ਦੁਆਲੇ ਦੇ ਪਰਗਨੇ ਔਰ ਕਸਬੇ ਆਪਣੇ ਕਬਜ਼ੇ ਹੇਠ ਕਰ ਲਏ, ਆਪਣੇ ਝੰਡੇ ਲਹਿਰਾ ਲਏ, ਆਪਣੀਆਂ ਪੰਚਾਇਤਾਂ ਬਿਠਾ ਦਿੱਤੀਆਂ। ਸਿੱਖਾਂ ਦੇ ਇਰਾਦੇ ਠੀਕ ਨਹੀਂ। ਇਸ ਤੋਂ ਪਹਿਲਾਂ ਕਿ ਉਹ ਕੋਈ ਵੱਡੀ ਕਾਰਵਾਈ ਕਰ ਦੇਣ, ਸ਼ਾਹੀ ਫ਼ੌਜ ਵੱਲੋਂ ਉਹਨਾਂ ਨੂੰ ਘੇਰਨਾ ਹੋਏਗਾ। ਐਸਾ ਹੀ ਹੋਏਗਾ ਹਜ਼ੂਰ, ਸਾਡੇ ਨੇਜ਼ਾ ਬਰਦਾਰ ਰਵਾਨਾ ਹੋ ਚੁੱਕੇ ਨੇ, ਮੁਨੀਅਮ ਖਾਨ ਨੇ ਕਿਹਾ ਤੇ ਝੁਕ ਕੇ ਸਲਾਮ ਕਰਦਿਆਂ ਹੋਇਆਂ ਸ਼ਾਹੀ ਖ਼ੈਮੇ ਵਿੱਚੋਂ ਬਾਹਰ ਨਿਕਲ ਆਇਆ। ਵਜ਼ੀਰ ਦੇ ਪਿੱਛੇ ਹੀ ਸੈਨਾਪਤੀ ਸਲਾਮ ਕਰਕੇ ਬਾਹਰ ਆ ਗਏ। ਮਾਝੇ ਦੁਆਬੇ ਵੱਲੋਂ ਬੰਦਾ ਸਿੰਘ ਨਾਲ ਰਲਣ ਆਏ ਸਿੰਘ ਸਤਲੁਜ ਦੇ ਪਾਰਲੇ ਕੰਢੇ ਰੁਕੇ ਹੋਏ ਸਨ। ਇਸ ਗੱਲ ਦਾ ਮਲੇਰਕੋਟਲਾ ਅਤੇ ਸਰਹਿੰਦ ਦੇ ਹਾਕਮਾਂ ਨੂੰ ਇਲਮ ਸੀ। ਸ਼ਾਹੀ ਫ਼ਰਮਾਨ ਆ ਚੁੱਕੇ ਸਨ। ਪਰ ਮਲੇਰਕੋਟਲਾ ਦਾ ਸ਼ੇਰ ਮੁਹੰਮਦ ਖਾਨ ਤਾਂ ਪਹਿਲਾਂ ਹੀ ਭਾਰੀ ਸੈਨਾ ਲੈ ਕੇ ਸਤਲੁਜ ਦੇ ਇੱਧਰਲੇ ਪੱਤਣ ਉੱਪਰ ਛਾਉਣੀ ਪਾਈ ਬੈਠਾ ਸੀ। ਪਰਲੇ ਪਾਸੇ ਇਕੱਠੇ ਹੋਏ ਸਿੰਘਾਂ ਵਿੱਚ ਭਾਰੀ ਬੇਚੈਨੀ ਸੀ। ਲੰਗਰ ਮਸਤਾਨਾ ਹੋਣ ਲੱਗਾ ਸੀ। ਘੋੜਿਆਂ ਦੇ ਘਾਹ ਪੱਠੇ ਲਈ ਸਥਾਨਕ ਕਿਸਾਨ ਵੀ ਹੁਣ ਵਿਰੋਧ ਕਰਨ ਲੱਗ ਪਏ ਸਨ। ਜਥੇਦਾਰਾਂ ਨੂੰ ਸਮਝ ਨਹੀਂ ਸੀ ਪੈਂਦੀ, ਵਾਪਸ ਮੁੜ ਜਾਣ ਜਾਂ ਪੱਤਣ ਪਾਰ ਕਰਨ ਲਈ ਕਮਰਕੱਸੇ ਕਰ ਲੈਣ। ਸਰਹਿੰਦ ਵੱਲੋਂ ਵੀ ਕੋਈ ਸੁਨੇਹਾ ਨਹੀਂ ਸੀ ਆ ਰਿਹਾ। ਸਬਰ ਮੁੱਕਣ ਲੱਗਾ ਤਾਂ ਸਭਨਾਂ ਆਗੂਆਂ ਨੇ ਮਿਲ ਕੇ ਸਲਾਹ ਕੀਤੀ, ਭੁੱਖੇ ਮਰਨ ਨਾਲੋਂ ਲੜ ਕੇ ਮਰਨਾ ਬਿਹਤਰ ਹੈ। ਪੱਤਣ ਪਾਰ ਕਰ ਗਏ ਤਾਂ ਬੰਦਾ ਸਿੰਘ ਨਾਲ ਜਾ ਮਿਲਾਂਗੇ, ਮਾਰੇ ਗਏ ਤਾਂ ਸ਼ਹੀਦੀਆਂ ਪਾ ਜਾਵਾਂਗੇ। ਸਰਹਿੰਦ ਦਾ ਨਵਾਬ ਵਜ਼ੀਰ ਖਾਨ ਆਪਣੀ ਥਾਵੇਂ ਡਰਿਆ ਹੋਇਆ ਸੀ। ਅਗਰ ਦਰਿਆ ਪਾਰ ਦੇ ਸਿੱਖ ਬੰਦਾ ਸਿੰਘ ਨਾਲ ਆ ਮਿਲੇ, ਇਹਨਾਂ ਦੀ ਤਾਕਤ ਕਈ ਗੁਣਾ ਵਧ ਜਾਏਗੀ। ਉਸ ਨੇ ਆਪਣੇ ਸੈਨਾਪਤੀਆਂ ਨੂੰ ਸਖ਼ਤ ਹੁਕਮ ਦੇ ਰੱਖਿਆ ਸੀ, ਸਤਲੁਜ ਪਾਰ ਦੇ ਸਿੱਖ ਕਿਸੇ ਹਾਲਤ ਵਿੱਚ ਵੀ ਪੱਤਣਾਂ ਲਾਗੇ ਢੁੱਕਣ ਨਹੀਂ ਦੇਣੇ। ਸ਼ਾਹੀ ਗੁਪਤਚਰ ਹਰ ਰੋਜ਼ ਦੀ ਸਥਿਤੀ ਬਾਰੇ ਖ਼ਬਰਾਂ ਲਗਾਤਾਰ ਦਿੱਲੀ ਦਰਬਾਰ ਦੇ ਵਿੱਚ ਭੇਜ ਰਹੇ ਸਨ। ਸਰਹਿੰਦ ਔਰ ਲਾਹੌਰ ਦੇ ਨੇੜਲੇ ਇਲਾਕਿਆਂ ਵਿੱਚ ਇੱਕ ਕਾਫ਼ਰ ਬੰਦੇ ਨੇ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਐਲਾਨ ਕਰ ਦਿੱਤਾ ਔਰ ਆਪਣੇ ਇਰਦ-ਗਿਰਦ ਵੱਡੀ ਗਿਣਤੀ ਵਿੱਚ ਸਿੱਖ ਇਕੱਠੇ ਕਰ ਲਏ ਸਨ। ਇਹਨਾਂ ਖ਼ਬਰਾਂ, ਅਫ਼ਵਾਹਾਂ ਪੰਜਾਬ ਅਤੇ ਇਸ ਦੇ ਆਸ-ਪਾਸ ਦੇ ਖੇਤਰਾਂ ਵਿੱਚ ਵੀ ਪੁੱਜੀਆਂ। ਬੰਦਾ ਸਿੰਘ ਵੀ ਲਗਾਤਾਰ ਜਿੱਤਾਂ ਹਾਸਲ ਕਰਦਾ ਜਾ ਰਿਹਾ ਸੀ। ਪਿੰਡਾਂ ਵਿੱਚ।
ਹੋਰ ਵਧਾ ਚੜ੍ਹਾ ਕੇ ਗੱਲਾਂ ਹੋਣ ਲੱਗੀਆਂ। ਲੋਕਾਂ ਦਾ ਜੋਸ਼ ਜਿਹੜਾ ਪਹਿਲਾਂ ਠੰਡਾ ਹੋ ਗਿਆ ਸੀ, ਫਿਰ ਗਰਮ ਹੋਣ ਲੱਗਾ। ਉਹ ਭਾਰੀ ਗਿਣਤੀ ਵਿੱਚ ਵਹੀਰਾਂ ਘੱਤ ਕੇ ਬੰਦਾ ਸਿੰਘ ਨਾਲ ਧਰਮ ਯੁੱਧ ਵਿੱਚ ਹਿੱਸਾ ਪਾਉਣ ਲਈ ਚੱਲ ਪਏ। ਇਹ ਜਥੇ ਆਪਣੇ ਨਾਲ ਖਾਣ-ਪੀਣ ਦੀ ਸਮੱਗਰੀ ਦੇ ਪਿੱਠੂ ਬੰਨ੍ਹੀ ਅਤੇ ਹੱਥਾਂ ਵਿੱਚ ਘਰੇਲੂ ਹਥਿਆਰ ਫੜੀ ਜੈਕਾਰੇ ਛੱਡਦੇ ਆਉਂਦੇ ਜਾਂ ਗਾਉਂਦੇ ਆਉਂਦੇ, "ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।" ਇਹਨਾਂ ਦੇ ਹੌਸਲੇ ਅਤੇ ਇਰਾਦੇ ਵੇਖ ਕੇ ਰਾਹ ਵਿੱਚ ਪੈਂਦੀਆਂ ਮੁਗ਼ਲ ਚੌਕੀਆਂ ਜਾਂ ਪੰਜ-ਸੱਤ ਸਿਪਾਹੀਆਂ ਦੀ ਟੁਕੜੀ ਇਹਨਾਂ ਨੂੰ ਰੋਕਣ ਦਾ ਸਾਹਸ ਹੀ ਨਾ ਕਰਦੀਆਂ। ਰੋਪੜ ਲਾਗੇ ਸਤਲੁਜ ਦਰਿਆ ਦੇ ਆਰ-ਪਾਰ ਦੀ ਸਥਿਤੀ ਪੂਰੀ ਤਣਾਅ ਵਾਲੀ ਬਣੀ ਹੋਈ ਸੀ। ਇੱਕੋ ਥਾਂ ਰੁਕੇ ਅੱਕੇ ਤੇ ਥੱਕੇ ਸਿੱਖ ਲੜਨ-ਮਰਨ ਲਈ ਕਾਹਲੀ ਸਨ। ਉੱਧਰ ਮਲੇਰਕੋਟਲਾ ਅਤੇ ਰੋਪੜ ਦੇ ਫੌਜਦਾਰਾਂ ਨੂੰ ਸਿੱਖਾਂ ਉੱਪਰ ਅੱਗੇ ਵਧ ਕੇ ਹਮਲਾ ਕਰਨ ਦੇ ਸ਼ਾਹੀ ਫ਼ਰਮਾਨ ਮਿਲ ਰਹੇ ਸਨ। ਜਥੇਦਾਰ ਸਰਹਿੰਦ ਵੱਲੋਂ ਕਿਸੇ ਸੁਨੇਹੇ ਦੀ ਉਡੀਕ ਵਿੱਚ ਸਨ। ਸਿੰਘਾਂ ਵਿੱਚ ਭੋਜਨ ਲਈ ਖਿੱਚੋਤਾਣ ਹੋਣ ਲੱਗੀ। ਦੁਖੀ, ਖਿਝੇ ਅਤੇ ਗੁੱਸੇ ਵਿੱਚ ਆਏ ਸਿੰਘਾਂ ਨੇ ਇੱਕ ਦਿਨ ਪਹਿਰ ਦੇ ਤੜਕੇ ਅਚਾਨਕ ਹੱਲਾ ਬੋਲ ਦਿੱਤਾ। ਸ਼ੇਰ ਮੁਹੰਮਦ ਖਾਨ ਨੇ ਆਪਣੇ ਭਰਾ ਖਿਜ਼ਰ ਖਾਨ ਅਤੇ ਭਤੀਜੇ ਨੁਸਰਤ ਖਾਨ ਤੇ ਵਲੀ ਮੁਹੰਮਦ ਨੂੰ ਸਿੰਘਾਂ ਦਾ ਮੁਕਾਬਲਾ ਕਰਨ ਲਈ ਭੇਜਿਆ। ਲੜਾਈ ਬੜੀ ਅਸਾਵੀਂ ਸੀ। ਇੱਕ ਪਾਸੇ ਬਾਕਾਇਦਾ ਸਿੱਖਿਅਤ ਸ਼ਾਹੀ ਸੈਨਾ, ਘੋੜਸਵਾਰ, ਪੈਦਲ ਫੌਜ, ਬੰਦੂਕਾਂ, ਤੌੜੇ ਅਤੇ ਤੋਪਾਂ ਨਾਲ ਲੈਸ। ਦੂਸਰੇ ਪਾਸੇ ਪਿੰਡਾਂ ਤੋਂ ਆਏ ਸਿੰਘਾਂ ਕੋਲ ਗੰਡਾਸੇ, ਟਕੂਏ, ਤਲਵਾਰਾਂ, ਨੇਜ਼ੇ। ਨਾ ਕਿਸੇ ਕੋਲ ਢਾਲ, ਨਾ ਕਿਸੇ ਕੋਲ ਯੁੱਧ ਲੜਨ ਦਾ ਤਜਰਬਾ। ਘਾਤ ਲਾ ਕੇ ਹਮਲਾ ਕਰਨਾ ਤਾਂ ਜਾਣਦੇ ਸਨ, ਪਰ ਬਚਾਅ ਕਿਵੇਂ ਕਰਨਾ ਹੈ, ਕੋਈ ਪਤਾ ਨਹੀਂ ਸੀ। ਬਸ ਅੰਦਰ ਠਾਠਾਂ ਮਾਰਦਾ ਜਜ਼ਬਾ ਸੀ, ਆਪਣੀ ਕੌਮ ਲਈ ਅਤੇ ਗੁਰੂ ਦੇ ਹੁਕਮ 'ਤੇ ਲੜਨਾ ਹੈ। ਆਰ-ਪਾਰ ਦੀ ਲੜਾਈ, ਇੱਕੋ ਇੱਕ ਨਿਸ਼ਾਨਾ, ਫ਼ਤਿਹ ਜਾਂ ਮੌਤ। ਹੱਥਾਂ ਵਿੱਚ ਫੜੇ ਮੁਤਹਿਰੇ ਡਾਂਗਾਂ ਸੋਟੀਆਂ ਉੱਪਰ ਝੂਲਦੇ ਖਾਲਸਾਈ ਨਿਸ਼ਾਨ ਲਈ ਤੇ ਜੈਕਾਰੇ ਛੱਡਦੇ ਸਿੰਘ ਮੁਗ਼ਲ ਸੈਨਾ ਵੱਲ ਇਉਂ ਵਧੇ ਜਿਵੇਂ ਭੁੱਖੇ ਬਘਿਆੜਾਂ ਨੂੰ ਅਚਾਨਕ ਭੇਡਾਂ ਦੇ ਇੱਜੜ ਦਿਸ ਜਾਣ। ਸਤਲੁਜ ਦੇ ਪੱਤਣ 'ਤੇ ਦੋਵੇਂ ਧਿਰਾਂ ਆਪਸ ਵਿੱਚ ਭਿੜ ਗਈਆਂ। ਸ਼ਾਹੀ ਸੈਨਾ ਆਪਣੇ ਟਿਕਾਣਿਆਂ ਵਿੱਚੋਂ ਆਰਾਮ ਫ਼ਰਮਾ ਕੇ ਨਿਕਲੀ ਸੀ। ਸਿੰਘ ਭੁੱਖੇ ਵੀ ਡੰਡ ਬੈਠਕਾਂ ਮਾਰਦੇ ਆਏ ਸਨ। ਉਂਜ ਵੀ ਪਹਿਰ ਦੇ ਤੜਕੇ ਮੁਗ਼ਲ ਅਵੇਸਲੇ ਸਨ, ਅੱਧੇ ਤਾਂ ਅਜੇ ਸੁੱਤੇ ਹੋਏ ਸਨ। ਇੱਕਦਮ ਆਣ ਪਏ ਸਿੰਘਾਂ ਨੇ ਔਂ ਬੌਂਦਲਾ ਦਿੱਤੇ। ਰਹਿੰਦੀ ਕਸਰ ਕੰਧਾਂ ਕੰਬਣ ਲਾਉਣ ਵਾਲੇ ਸਿੰਘਾਂ ਦੇ ਜੈਕਾਰਿਆਂ ਨੇ ਪੂਰੀ ਕਰ ਦਿੱਤੀ। ਹੱਥੋਂ ਹੱਥ ਦੀ ਲੜਾਈ ਹੋਣ ਲੱਗੀ। ਸਿੰਘ ਜਿੱਧਰ ਵੀ ਭੁਸਰੇ ਸਾਹਣ ਵਾਂਗ ਵਧਦੇ, ਸਫਾਇਆ ਕਰ ਦਿੰਦੇ। ਪੱਤਣ ਉੱਪਰ ਪੂਰਾ ਘਮਸਾਣ ਮੱਚ ਉੱਠਿਆ। ਤਲਵਾਰਾਂ ਦੀ ਖਣਕਾਰ ਅਤੇ ਘੋੜਿਆਂ ਦੀ ਹਿਣਹਿਣਾਹਟ ਨਾਲ ਚੁਫੇਰੇ ਕਾਵਾਂ-ਰੌਲੀ ਪਈ ਹੋਈ ਸੀ। ਲੜਾਈ ਸੂਰਜ ਦੇ ਅਸਤ ਹੋਣ ਤੱਕ ਚੱਲਦੀ ਰਹੀ। ਸਿੰਘਾਂ ਦੇ ਹੌਸਲੇ ਬੁਲੰਦ ਸਨ। ਅਸੀਂ ਤੁਰਕਾਂ ਦੀਆਂ ਪਤੀੜਾਂ ਪਾ ਦਿੱਤੀਆਂ। ਇੱਕ ਨਿਹੰਗ ਸਿੰਘ ਰੇਤੇ ਨਾਲ ਆਪਣੀ ਤਲਵਾਰ ਮਾਂਜਦਾ ਬੋਲਿਆ, "ਸਾਡੇ ਭਰਾ ਵੀ ਬਹੁਤ ਮਾਰੇ ਗਏ, ਪੱਤਣ 'ਤੇ ਜਾ ਕੇ ਵੇਖੋ ਦਸਤਾਰਾਂ ਰੁਲਦੀਆਂ।" ਇੱਕ ਹੋਰ ਬੋਲਿਆ। ਸੱਚ ਹੀ ਨੁਕਸਾਨ ਦੋਹਾਂ ਧਿਰਾਂ ਦਾ ਬਹੁਤ ਹੋਇਆ ਸੀ, ਪਰ ਸਿੱਖ ਸ਼ਾਹੀ ਸੈਨਾ ਉੱਪਰ ਹਾਵੀ ਹੋ ਰਹੇ ਸਨ। ਇਸੇ ਗੱਲ ਕਾਰਨ ਉਹ ਚੜ੍ਹਦੀ ਕਲਾ ਵਿੱਚ ਸਨ। ਸ਼ੇਰ ਮੁਹੰਮਦ ਖਾਨ ਦਾ ਭਤੀਜਾ ਖਿਜ਼ਰ ਖਾਨ ਇਸ ਪਹਿਲੀ ਝੜਪ ਵਿੱਚ ਮਾਰਿਆ ਗਿਆ। ਨੁਸਰਤ ਖਾਨ ਅਤੇ ਵੱਲੀ ਖਾਨ ਜ਼ਖ਼ਮੀ ਸੱਪ ਵਾਂਗ ਵਿਸ ਘੋਲਣ ਲੱਗੇ। ਆਪਣੇ ਖ਼ੈਮਿਆਂ ਵਿੱਚੋਂ ਜੰਗ ਵਿੱਚ ਨਾਲ ਹੁੰਦੇ ਹਕੀਮ ਕੋਲੋਂ ਆਪਣੇ ਜ਼ਖ਼ਮਾਂ ਉੱਪਰ ਮੱਲ੍ਹਮ ਪੱਟੀ ਕਰਵਾਉਂਦੇ ਉਹ ਹੈਰਾਨ ਸਨ। ਵੱਲੀ ਖਾਨ ਨੇ ਸ਼ੇਰ ਮੁਹੰਮਦ ਖਾਨ ਨੂੰ ਕਿਹਾ, "ਚਾਚਾ ਜਾਨ, ਇਹ ਬੰਦੇ ਹਨ ਕਿ ਭੂਤ ਨੇ? ਅਗਰ ਕਿਸੇ ਦੀ ਬਾਂਹ ਕੱਟੀ ਗਈ ਤਾਂ ਦੂਸਰੀ ਬਾਂਹ ਨਾਲ ਤਲਵਾਰ ਵਾਹੁਣ ਲੱਗਦਾ ਹੈ। ਅਗਰ ਕਿਸੇ ਦਾ ਪੈਰ ਜਾਂ ਲੱਤ ਵੱਢੀ ਗਈ ਤਾਂ ਲੰਗੜਾ ਕੇ ਤੁਰਦਾ ਵੀ ਸਾਡੇ ਸਿਪਾਹੀਆਂ ਪਿੱਛੇ ਭੱਜਦਾ ਹੈ। ਇੱਕ ਸਿੱਖ ਦਾ ਸਿਰ ਕਲਮ ਹੋ ਗਿਆ, ਪਗੜੀ ਲੱਥ ਗਈ, ਵਾਲ ਖਿੱਲਰ ਗਏ, ਉਹ ਮਰਿਆ ਪਿਆ ਵੀ ਅੱਖਾਂ ਕੱਢ-ਕੱਢ ਸਾਡੇ ਸਿਪਾਹੀਆਂ ਨੂੰ ਡਰਾਈ ਜਾਵੇ। ਸਾਡੇ ਸੈਨਿਕ ਤਾਂ ਸਿੱਖਾਂ ਦਾ ਜੈਕਾਰਾ ਸੁਣ ਕੇ ਹੀ ਅੱਗੇ ਨੱਠ ਤੁਰਦੇ ਹਨ। ਸ਼ੇਰ ਮੁਹੰਮਦ ਕੀ ਜਵਾਬ ਦਿੰਦਾ, ਉਸ ਨੂੰ ਤਾਂ ਖ਼ੁਦ ਵਿਸ਼ਵਾਸ ਨਹੀਂ ਸੀ ਹੋ ਰਿਹਾ। ਸਵੇਰੇ ਦੀ ਚੱਲੀ ਜੰਗ ਸੂਰਜ ਛਿਪਣ ਤੱਕ ਚੱਲਦੀ ਰਹੀ ਸੀ ਤੇ ਸਿੰਘਾਂ ਦਾ ਹੱਥ ਉੱਪਰ ਰਿਹਾ ਸੀ। ਉਹ ਤਾਂ ਸੋਚਦਾ ਸੀ ਦੁਪਹਿਰ ਹੋਣ ਤੋਂ ਪਹਿਲਾਂ ਪਹਿਲਾਂ ਸਿੰਘਾਂ ਦਾ ਘਾਣ ਕਰ ਦਏਗਾ। ਸਿੰਘਾਂ ਨੂੰ ਵੀ ਆਪਣੇ ਉੱਪਰ ਵਿਸ਼ਵਾਸ ਨਹੀਂ ਸੀ ਹੋ ਰਿਹਾ। ਮੁਗ਼ਲ ਸੈਨਾ ਦਾ ਉਹਨਾਂ ਨੇ ਪੂਰਾ ਦਿਨ ਡਟ ਕੇ ਮੁਕਾਬਲਾ ਕੀਤਾ ਸੀ। ਉਹ ਸੋਚਦੇ ਸਨ, ਸਭ ਗੁਰੂ ਦੀ ਮਿਹਰ ਨਾਲ ਹੋਇਆ। ਜਾਨੀ ਨੁਕਸਾਨ ਤਾਂ ਉਹਨਾਂ ਦਾ ਆਪਣਾ ਵੀ ਬਹੁਤ ਹੋਇਆ ਸੀ। ਇਸ ਕਾਰਨ ਉਹ ਵਧੇਰੇ ਗੁੱਸੇ ਵਿੱਚ ਸਨ। ਇੱਕ ਸਿੰਘ ਖਿਝ ਨਾਲ ਬੋਲਿਆ, "ਸੂਰਜ ਹੀ ਥੱਲੇ ਬਹਿ ਗਿਆ, ਨਹੀਂ ਤਾਂ ਮੈਂ ਅੱਠ-ਦਸ ਸੁੱਖਣਾਂ ਵਾਲੇ ਹੋਰ ਝਟਕਾ ਦੇਣੇ ਸਨ। ਅਜੇ ਕੀ ਹੋਇਆ? ਮੇਰੇ ਹੱਥਾਂ ਉੱਪਰ ਤਾਂ ਫੇਰ ਖੁਰਕ ਹੋਣ ਡਈ ਆ। ਆਪਾਂ ਅੱਧੀ ਰਾਤ ਨੂੰ ਫੇਰ ਜਾ ਪੈਣਾ, ਸੁੱਲੇ ਆਪਾਂ ਸੌਣ ਨਹੀਂ ਦੇਣੇ," ਦੂਸਰੇ ਨੇ ਕਿਹਾ। ਫਿਰ ਹੋਰ ਸਿੱਖ ਵੀ ਬੋਲ ਪਏ, "ਜਿਹੜੇ ਆਪਣੇ ਭਰਾ ਮਾਰੇ ਗਏ ਐ, ਦਿਨ ਚੜ੍ਹਨ ਤੋਂ ਪਹਿਲਾਂ ਇਹਨਾਂ ਦਾ ਬਦਲਾ ਲੈਣਾ। ਇਹ ਕੀ ਯਾਦ ਰੱਖਣਗੇ ਗੁਰੂ ਦੇ ਸਿੰਘਾਂ ਨਾਲ ਪੰਗਾ ਲਿਆ।" ਰਾਏ ਬਣ ਗਈ। ਜਿਸ ਨੂੰ ਜੋ ਖਾਣ ਨੂੰ ਮਿਲਿਆ ਖਾ ਲਿਆ। ਰਾਤ ਪੈ ਗਈ। ਹਰ ਪਾਸੇ ਚੁੱਪ ਅਤੇ ਹਨੇਰਾ ਪਸਰ ਗਿਆ। ਪੱਤਣ ਵੱਲ ਕਦੇ-ਕਦੇ ਗਿੱਦੜ ਹਵਾਂਕਦੇ ਜਾਂ ਕੁੱਤੇ ਭੌਂਕਦੇ ਸੁਣਦੇ ਸਨ। ਸ਼ਾਇਦ ਮੋਏ ਸਿਪਾਹੀਆਂ ਦੀਆਂ ਲਾਸ਼ਾਂ ਧੂੰਹਦੇ ਲੜਦੇ ਹੋਣਗੇ, ਸਿੰਘਾਂ ਸੋਚਿਆ। ਢਾਈ ਕੁ ਸੌ ਸਿੰਘਾਂ ਦਾ ਜੱਥਾ ਦੂਹਰੇ ਹਥਿਆਰਾਂ ਨਾਲ ਲੈਸ ਹੋਇਆ, ਦੱਬੇ ਪੈਰੀਂ ਤੁਰਦਾ ਬੇਫ਼ਿਕਰ ਅਤੇ ਘੂਕ ਸੁੱਤੇ ਮੁਗ਼ਲ ਸਿਪਾਹੀਆਂ ਉੱਪਰ ਮੀਂਹ ਦੇ ਛਰਾਟੇ ਵਾਂਗ ਜਾ ਵਰ੍ਹਿਆ। ਕਿਸੇ ਨੂੰ ਵੀ ਸੰਭਲਣ ਦਾ ਮੌਕਾ ਹੀ ਨਾ ਮਿਲਿਆ। ਕਈ ਤਾਂ ਨੀਂਦ ਵਿੱਚ ਹੀ ਵੱਢੇ ਗਏ। ਉਹ ਝੱਖੜ ਵਾਂਗ ਗਏ ਤੇ ਸ਼ਾਹੀ ਸੈਨਾ ਦੇ ਆਹੂ ਲਾਹੁੰਦੇ ਵਾਪਸ ਪਰਤ ਗਏ। ਜਦ ਤੱਕ ਫੌਜਦਾਰ ਨੂੰ ਸਮਝ ਆਈ ਇਹ ਸਭ ਕੀ ਹੋ ਗਿਆ, ਉਦੋਂ ਤੱਕ ਤਾਂ ਖ਼ਾਲਸਾ ਆਪਣੀ ਕਾਰਵਾਈ ਪਾ ਕੇ ਹਰਨ ਹੋ ਗਏ ਸਨ। ਸ਼ੇਰ ਮੁਹੰਮਦ ਖਾਨ ਭੜਕਿਆ, "ਪਹਿਰੇਦਾਰ ਕਿੱਥੇ ਮਰ ਗਏ?
ਕਾਫ਼ਰਾਂ ਦੇ ਆਉਣ ਦੀ ਕਣਸੋ ਕਿਉਂ ਨਹੀਂ ਰੱਖੀ? ਦਿਨ ਚੜ੍ਹ ਲੈਣ ਦੇਵੋ, ਮੈਂ ਜ਼ਮੀਨ 'ਚ ਗੱਡ ਕੇ ਕੁੱਤਿਆਂ ਤੋਂ ਪੜਵਾ ਦਿਆਂਗਾ। ਖ਼ਬੀਸ, ਨਾਲਾਇਕ।" ਉਹ ਬੜੀ ਦੇਰ ਤੱਕ ਬੁੜ-ਬੁੜ ਕਰਦਾ ਰਿਹਾ। ਸ਼ੇਰ ਮੁਹੰਮਦ ਖ਼ਾਨ ਦੇ ਚਿਹਰੇ ਤੋਂ ਅਤੇ ਸਿੰਘਾਂ ਦੇ ਫੇਰ ਹਮਲੇ ਤੋਂ ਡਰਦੇ ਮੁਗ਼ਲ ਸਿਪਾਹੀ ਬਾਕੀ ਦੀ ਰਹਿੰਦੀ ਰਾਤ ਸੁੱਤੇ ਨਹੀਂ। ਪੱਤਣ ਤੋਂ ਆ ਕੇ ਇੱਧਰ ਸਿੰਘ ਆਰਾਮ ਨਾਲ ਸੌਂ ਗਏ। ਪੰਛੀਆਂ ਨੇ ਆਪਣੇ ਚੋਗ ਲਈ ਆਲ੍ਹਣੇ ਛੱਡੇ ਹੀ ਸਨ, ਸਿੰਘਾਂ ਨੇ ਪੂਰੀ ਤਾਕਤ ਨਾਲ ਫਿਰ ਧਾਵਾ ਬੋਲ ਦਿੱਤਾ। ਮੁਗ਼ਲ ਸਿਪਾਹੀ ਸਾਰੀ ਰਾਤ ਸੁੱਤੇ ਨਹੀਂ ਸਨ। ਹੁਣ ਉਨੀਂਦਰਾ ਸੀ। ਬਹੁਤੇ ਜ਼ਖ਼ਮੀ ਸਨ। ਰਾਤ ਦੀ ਕਾਰਵਾਈ ਵਿੱਚ ਵੀ ਬਹੁਤ ਸੈਨਿਕ ਮਾਰੇ ਗਏ ਸਨ। ਉਹਨਾਂ ਨੂੰ ਅਜੇ ਢੰਗ ਨਾਲ ਟਿਕਾਣੇ ਨਹੀਂ ਸੀ ਲਾਇਆ ਗਿਆ। ਦਿਨ ਦੀ ਜੰਗ ਵੇਲੇ ਦੀਆਂ ਲਾਸ਼ਾਂ ਵੀ ਪੱਤਣ ਲਾਗੇ ਇੱਧਰ-ਉੱਧਰ ਦੂਰ ਤੱਕ ਪਈਆਂ ਸਨ। "ਇਹਨਾਂ ਕਾਫ਼ਰਾਂ ਨੇ ਤਾਂ ਦਿਨ ਵੀ ਨਹੀਂ ਚੜ੍ਹਨ ਦਿੱਤਾ," ਇੱਕ ਸਿਪਾਹੀ ਰੋਣ ਵਾਂਗ ਬੋਲਿਆ ਤੇ ਆਪਣਾ ਨੇਜ਼ਾ ਲੱਭਣ ਲੱਗਾ। ਸ਼ੇਰ ਮੁਹੰਮਦ ਖ਼ਾਨ ਆ ਕੇ ਦਹਾੜਿਆ, "ਏ ਹਰਾਮੀ ਕੁੱਤਿਆ, ਕਾਫ਼ਰਾਂ ਨੇ ਫੇਰ ਹੱਲਾ ਬੋਲ ਦਿੱਤਾ ਹੈ। ਤੁਸੀਂ ਅਜੇ ਸੁੱਥਣਾਂ 'ਚ ਨਾੜੇ ਨਹੀਂ ਪਾਏ। ਝਟ-ਪਟ ਤਿਆਰ ਹੋਵੋ, ਇਹਨਾਂ ਖ਼ਬੀਸਾਂ ਨੂੰ ਐਸਾ ਮਜ਼ਾ ਚਖਾਓ, ਇੱਕ ਵੀ ਜਿੰਦਾ ਵਾਪਸ ਨਾ ਮੁੜੇ।" ਸਿੰਘ ਕੱਲ੍ਹ ਦੇ ਹੌਸਲੇ ਵਿੱਚ ਸਨ। ਰਾਤ ਵੇਲੇ ਵੀ ਉਹਨਾਂ ਆਪਣੇ ਜ਼ੋਰ ਵਿਖਾਏ ਸਨ। ਹੁਣ ਵੀ ਸਿੰਘ ਅਵੇਸਲਿਆਂ ਨੂੰ ਆ ਪਏ ਸਨ। ਉਹ ਮੁਗ਼ਲਾਂ ਦੀਆਂ ਸਫ਼ਾਂ ਚੀਰਦੇ ਗਏ। ਸਿੰਘਾਂ ਨੇ ਰਣ-ਭੂਮੀ ਵਿੱਚ ਪਰਲੋ ਲਿਆ ਦਿੱਤੀ। ਦੁਪਹਿਰ ਵੇਲੇ ਲੜਾਈ ਪੂਰੀ ਭਖ ਗਈ। ਮੁਗ਼ਲ ਸਿਪਾਹੀਆਂ ਨੇ ਸਿੰਘਾਂ ਦੇ ਪੈਰ ਹਿਲਾ ਦਿੱਤੇ। ਉਹ ਪਿੱਛੇ ਹਟਣ ਲੱਗੇ। ਸ਼ੇਰ ਮੁਹੰਮਦ ਖ਼ਾਨ ਲਲਕਾਰਿਆ, "ਜਿਹੜੇ ਜਿੰਦਾ ਰਹੇ ਜਗੀਰਾਂ, ਧਨ-ਦੌਲਤ, ਮਰ ਗਏ ਤਾਂ ਜੰਨਤ ਵਿੱਚ ਹੂਰਾਂ।" ਉਖੜੇ ਪੈਰੀਂ ਸਿੰਘਾਂ ਨੇ ਜੈਕਾਰੇ ਛੱਡੇ ਗੁਰੂ ਦੇ ਨਾਮ 'ਤੇ। ਜੋਸ਼ ਵਿੱਚ ਵਧਦੀ ਮੁਗ਼ਲ ਸੈਨਾ ਦੇ ਵਲੀ ਖ਼ਾਨ ਅਤੇ ਨੁਸਰਤ ਖ਼ਾਨ ਸਿੰਘਾਂ ਦੇ ਘੇਰੇ ਵਿੱਚ ਆ ਗਏ। ਹੁਣ ਭੱਜਣ ਨੂੰ ਰਾਹ ਕੋਈ ਨਹੀਂ ਸੀ। ਆਹਮੋ-ਸਾਹਮਣੇ ਦੀ ਲੜਾਈ ਵਿੱਚ ਦੋਵੇਂ ਮਾਰੇ ਗਏ। ਜਦ ਮੁਗ਼ਲ ਸਿਪਾਹੀਆਂ ਨੂੰ ਪਤਾ ਲੱਗਾ ਤਾਂ ਭਗਦੜ ਮੱਚ ਗਈ। ਅੱਧੀ ਸ਼ਾਹੀ ਸੈਨਾ ਮਲੇਰਕੋਟਲੇ ਵੱਲ ਭੱਜ ਗਈ। ਸਿੰਘਾਂ ਨੇ ਜੈਕਾਰੇ ਛੱਡੇ। ਇਸੇ ਵੇਲੇ ਬੰਦਾ ਸਿੰਘ ਵੱਲੋਂ ਭੇਜੇ ਗਏ ਸਿੰਘ ਪੱਤਣ ਲਾਗੇ ਆ ਕੇ ਜਥੇਦਾਰਾਂ ਨੂੰ ਮਿਲੇ। ਉਹਨਾਂ ਦੱਸਿਆ, "ਮਨੂੜ ਕਸਬੇ ਨੂੰ ਖੇਹ ਬਣਾ ਦਿੱਤਾ ਹੈ। ਹੁਣ ਬੰਦਾ ਸਿੰਘ ਇੱਧਰ ਵੱਲ ਆ ਰਿਹਾ ਹੈ।" ਸਿੰਘਾਂ ਨੇ ਫੇਰ ਲਲਕਾਰੇ ਮਾਰੇ, ਭੁਗਤੂ ਬੁਲਾਏ। ਸ਼ੇਰ ਮੁਹੰਮਦ ਖ਼ਾਨ ਨੂੰ ਸਮਝ ਨਹੀਂ ਸੀ ਆ ਰਹੀ, ਇਹ ਸਭ ਕੀ ਹੋ ਰਿਹਾ ਹੈ? ਉਸ ਦੀ ਸੈਨਾ ਕਿਉਂ ਭੱਜ ਖੜ੍ਹੀ? ਆਪਣੀ ਫ਼ੌਜ-ਏ-ਖ਼ਾਲਸਾ ਲੈ ਕੇ ਉਹ ਖ਼ੁਦ ਮੈਦਾਨ ਵਿੱਚ ਆਇਆ ਤੇ ਪੂਰੇ ਰੋਹ ਨਾਲ ਸਿੰਘਾਂ ਉੱਪਰ ਟੁੱਟ ਪਿਆ। ਪਰ ਸਿੰਘਾਂ ਵਿੱਚ ਤਾਂ ਜਿਵੇਂ ਸੱਚਮੁੱਚ ਹੀ ਬਾਹਰੀ ਹਵਾ ਪ੍ਰਵੇਸ਼ ਕਰ ਗਈ ਹੋਵੇ। ਆਪਣੇ ਸਾਥੀਆਂ ਨੂੰ ਮਰਦੇ ਵੇਖ ਕੇ ਡਰ ਕੇ ਪਿਛਾਂਹ ਹਟਣ ਦੀ ਬਜਾਏ ਉਹ ਦੂਣੇ ਕ੍ਰੋਧ ਨਾਲ ਬਦਲਾ ਲੈਣ ਦੀ ਭਾਵਨਾ ਲੈ ਕੇ ਅੱਗੇ ਵਧੇ। ਇਸ ਭਿਆਨਕ ਹਮਲੇ ਵਿੱਚ ਸ਼ੇਰ ਮੁਹੰਮਦ ਖ਼ਾਨ ਜ਼ਖ਼ਮੀ ਹੋ ਗਿਆ। ਉਸ ਦੇ ਖ਼ਾਸ ਸਿਪਾਹੀ ਭੱਜ ਨਿਕਲੇ। ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਦਿਆਂ ਸਿੰਘਾਂ ਸਤਲੁਜ ਦਾ ਪੱਤਣ ਪਾਰ ਕਰ ਲਿਆ ਤੇ ਹਨੇਰੀ ਵਾਂਗ ਖਰੜ ਵੱਲ ਵਧੇ। ਹੁਣ ਉਹਨਾਂ ਕੋਲ ਮੁਗ਼ਲ ਸਿਪਾਹੀਆਂ ਦੇ ਘੋੜੇ ਅਤੇ ਹਥਿਆਰਾਂ।
ਵੀ ਕਾਫੀ ਗਿਣਤੀ ਵਿੱਚ ਸਨ। ਜਦ ਬੰਦਾ ਸਿੰਘ ਨੂੰ ਖ਼ਬਰ ਮਿਲੀ, ਮਾਝੇ ਅਤੇ ਦੁਆਬੇ ਦੇ ਸਿੰਘਾਂ ਨੇ ਸਤਲੁਜ ਪਾਰ ਕਰ ਲਿਆ ਹੈ ਅਤੇ ਮਲੇਰਕੋਟਲਾ ਅਤੇ ਰੋਪੜ ਦੇ ਫੌਜਦਾਰਾਂ ਨੂੰ ਮਾਰ ਕੇ ਮੁਗਲ ਸੈਨਾ ਨੂੰ ਭਾਂਜ ਦੇ ਕੇ ਸਰਹਿੰਦ ਵੱਲ ਆ ਰਹੇ ਹਨ, ਤਾਂ ਉਸ ਦੇ ਹੌਸਲੇ ਹੋਰ ਬੁਲੰਦ ਹੋ ਗਏ। ਪਰ ਉਸੇ ਪਲ ਉਸ ਨੂੰ ਖ਼ਿਆਲ ਆਇਆ, ਵਜ਼ੀਰ ਖਾਨ ਨੇ ਸਿੰਘਾਂ ਨੂੰ ਡੱਕਣ ਲਈ ਆਪਣੀ ਸੈਨਾ ਛੱਪਰਚਿੜੀ ਵੱਲ ਰਵਾਨਾ ਕੀਤੀ ਹੈ, ਤਾਂ ਉਹ ਟੇਢ ਵੱਟ ਕੇ ਆਪਣੀ ਤਮਾਮ ਸੈਨਾ ਲੈ ਕੇ ਬਾਬਾ ਬਿਨੋਦ ਸਿੰਘ ਅਤੇ ਬਾਜ ਸਿੰਘ ਜਿਹੇ ਸੈਨਾਪਤੀਆਂ ਨਾਲ ਰੋਪੜ ਵੱਲੋਂ ਆ ਰਹੇ ਸਿੱਖ ਜੱਥਿਆਂ ਨਾਲ ਮਿਲਣ ਲਈ ਚੱਲ ਪਿਆ। ਪਹਿਲਾਂ ਬੰਦਾ ਸਿੰਘ ਨੇ ਬਨੂੜ ਤੋਂ ਹੀ ਸਰਹਿੰਦ ਉੱਪਰ ਹਮਲਾ ਕਰਨ ਦੀ ਵਿਉਂਤ ਬਣਾਈ ਸੀ। ਬਿਨੋਦ ਸਿੰਘ ਅਤੇ ਬਾਜ ਸਿੰਘ ਵੀ ਸਹਿਮਤ ਸਨ। ਹੁਣ ਉਸਨੇ ਸੋਚਿਆ, ਇਸ ਤਰ੍ਹਾਂ ਤਾਂ ਮਾਝੇ ਦੁਆਬੇ ਦੇ ਸਿੰਘ ਵਿਚਕਾਰ ਹੀ ਕਿਧਰੇ ਘਿਰ ਜਾਣਗੇ ਤੇ ਉਹਨਾਂ ਦਾ ਮੇਲ ਨਹੀਂ ਹੋਵੇਗਾ। ਸਾਨੂੰ ਛੱਪਰਚਿੜੀ ਦੇ ਉੱਤਰ ਵਾਲੇ ਪਾਸੇ ਮੋਰਚੇ ਸੰਭਾਲਣੇ ਪੈਣਗੇ, ਬੰਦਾ ਸਿੰਘ ਨੇ ਬਾਜ ਸਿੰਘ ਨੂੰ ਕਿਹਾ। ਉਹ ਅਜੇ ਰਸਤੇ ਵਿੱਚ ਸਨ, ਸਮਾਣੇ ਤੋਂ ਆਏ ਇੱਕ ਸਿੰਘ ਨੇ ਦੱਸਿਆ, ਸਰਹਿੰਦ ਦੇ ਦੀਵਾਨ ਸੁੱਚਾ ਨੰਦ ਦਾ ਪੁੱਤਰ ਲਾਲ ਚੰਦ ਕਿਸੇ ਗੱਲੋਂ ਵਜ਼ੀਰ ਖਾਨ ਨਾਲ ਗੁੱਸੇ ਹੈ ਤੇ ਹੁਣ ਇੱਕ ਹਜ਼ਾਰ ਸੈਨਿਕ ਲੈ ਕੇ ਸਮਾਣੇ ਦੇ ਬਾਹਰ ਆ ਖੜ੍ਹਾ ਹੈ। ਉਹ ਆਖਦਾ ਹੈ, ਮੈਂ ਵਜ਼ੀਰ ਖਾਨ ਤੋਂ ਬਦਲਾ ਲੈਣਾ ਹੈ। ਮੈਂ ਬੰਦਾ ਸਿੰਘ ਨਾਲ ਹਾਂ। ਮੈਂ ਉਸ ਦੀ ਕਮਾਨ ਹੇਠ ਸਿੰਘਾਂ ਨਾਲ ਮਿਲ ਕੇ ਲੜਾਂਗਾ, ਆਗਿਆ ਚਾਹੀਦੀ ਹੈ। ਬੰਦਾ ਸਿੰਘ ਨੇ ਕੁਝ ਪਲ ਸੋਚਿਆ, ਫਿਰ ਬਾਬਾ ਬਿਨੋਦ ਸਿੰਘ ਅਤੇ ਬਾਜ ਸਿੰਘ ਨਾਲ ਸਲਾਹ ਕੀਤੀ, ਇਸ ਵਿੱਚ ਵਜ਼ੀਰ ਖਾਨ ਦੀ ਕੋਈ ਖਾਸ ਚਾਲ ਤਾਂ ਨਹੀਂ? ਬਾਜ ਸਿੰਘ ਨੇ ਕਿਹਾ, ਇਸ ਘੜੀ ਕੁਝ ਵੀ ਨਹੀਂ ਆਖਿਆ ਜਾ ਸਕਦਾ। ਨਵੀਂ ਸਥਿਤੀ ਬੰਦਾ ਸਿੰਘ ਦੀ ਸਮਝ ਤੋਂ ਬਾਹਰ ਸੀ। ਫਿਰ ਸਿੰਘ ਨੂੰ ਕੀ ਕਹਿ ਕੇ ਤੋਰਿਆ ਜਾਏ? ਬਿਨੋਦ ਸਿੰਘ ਨੇ ਪੁੱਛਿਆ। ਸਿੰਘ ਜੀ, ਤੁਰੰਤ ਵਾਪਸ ਪਰਤ ਜਾ। ਫਤਿਹ ਸਿੰਘ ਨੂੰ ਕਹਿਣਾ ਲਾਲ ਚੰਦ ਨੂੰ ਸਮਾਣੇ ਵਿੱਚ ਦਾਖਲ ਨਾ ਹੋਣ ਦਿੱਤਾ ਜਾਏ। ਲਾਲ ਚੰਦ ਨੂੰ ਕਹਿਣਾ ਬੰਦਾ ਸਿੰਘ ਦਾ ਹੁਕਮ ਹੈ, ਇਸੇ ਵਕਤ ਛੱਪਰਚਿੜੀ ਵੱਲ ਰਵਾਨਾ ਹੋ ਜਾਵੇ ਤੇ ਉੱਥੇ ਹੀ ਸਾਨੂੰ ਮਿਲੇ। ਸਿੰਘ ਨੇ ਘੋੜੇ ਨੂੰ ਅੱਡੀ ਲਾਈ ਤੇ ਦੁੜਕੀ ਪਾ ਲਿਆ। ਬੰਦਾ ਸਿੰਘ ਦਾ ਖੱਬਾ ਹੱਥ ਆਪ ਮੁਹਾਰੇ ਸੱਜੀ ਮੁੱਛ ਉੱਪਰ ਚਲਾ ਗਿਆ। ਫਿਰ ਮੁੱਛ ਨੂੰ ਤਾਅ ਦਿੰਦਿਆਂ ਬੋਲਿਆ, ਵਜ਼ੀਰ ਖਾਨ, ਹੁਣ ਤੇਰੀ ਵਾਰੀ ਹੈ, ਖਾਲਸਾ ਫੌਜ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇਤਿਹਾਸ ਦੇ ਉੱਪਰ ਵੀਡੀਓ। ਜੇਕਰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।